ਵਾਇਆ ਐਸ I R. Bihar ਦੀਆਂ ਚੋਣਾਂ ਦੇ ਵਿੱਚ ਐਸ I R ਵੱਡਾ ਮਸਲਾ ਸੀ। ਉਸ ਦੇ ਉੱਤੇ ਲਗਾਤਾਰ ਵਿਵਾਦ ਹੋਇਆ ਕਿ ਇੰਨੇ ਇੰਨੇ ਲੱਖ ਵੋਟਾਂ ਕਿਵੇਂ ਕੱਟੀਆਂ ਜਾ ਰਹੀਆਂ। ਇਹ ਵੋਟ ਸੁਧਾਈ ਦੇ ਨਾਂ ਦੇ ਉੱਤੇ ਆਪਣੀ ਵੋਟ ਪੱਕੀ ਕਰਨ ਦੀ ਕਵਾਇਦ ਹੈ ਕਿ ਕਿਸੇ ਤਰੀਕੇ ਨਾਲ ਅਸੀਂ ਆਪਣੀ ਵੋਟ ਤੇ ਮੋਹਰ ਲਾ ਲਈਏ। ਹੁਣ ਮੁੱਢਲੇ ਪੜਾਅ ਦੇ ਵਿੱਚ ਪੰਜ ਸੂਬਿਆਂ ਦੇ ਵਿੱਚੋਂ ਹੀ ਇੱਕ ਕਰੋੜ ਤੋਂ ਵੱਧ ਵੋਟ ਕੱਟੀ ਗਈ ਤੇ ਉਹਦੇ ਵਿੱਚੋਂ ਅੱਧੀ ਵੋਟ ਪੱਛਮੀ ਬੰਗਾਲ 'ਚ ਕੱਟੀ ਗਈ। ਬਿਲਕੁਲ ਜੀ, ਮੈਂ ਤੁਸੀਂ ਸਹੀ ਸੁਣ ਰਹੇ ਹੋ। ਐਸ I R ਦੇ ਮਾਮਲੇ ਦੇ ਵਿੱਚ ਵੋਟਰ ਸੂਚੀ ਦੇ ਵਿੱਚ ਜਿਹੜਾ ਨਵਾਂ ਖਰੜਾ ਜਾਰੀ ਹੋਇਆ, ਪੱਛਮੀ ਬੰਗਾਲ ਦੇ ਵਿੱਚੋਂ ਅਠਵੰਜਾ ਲੱਖ ਵੋਟਰ ਉਹ ਚੋਂ ਬਾਹਰ ਹੋ ਗਏ। ਵੈਸੇ ਕਿਹਾ ਜਾ ਰਿਹਾ ਜੀ ਜੇ ਫਾਰਮ ਆਉਣਗੇ ਜੀ, ਕਈਆਂ ਦੇ ਫਾਰਮ ਨਹੀਂ ਜੀ, ਕਈ ਨਵੇਂ ਸਿਰੇ ਵਾਲੇ ਜੀ, ਦੁਬਾਰਾ ਇਹਦੀ ਨਜ਼ਰਸਾਨੀ ਹੋਊਗੀ ਜੀ, ਵੱਧ ਜਾਣਗੇ। ਮਤਲਬ ਇੱਕ ਵਾਰ ਪੈਰਾਂ ਥੱਲਿਓਂ ਜ਼ਮੀਨ ਕੱਢ ਦਿਓ ਕਿ ਲਓ ਵੀ ਤੁਹਾਡੀ ਤਾਂ ਫੱਟੀ ਪੋਚੀ ਗਈ। ਜੇ ਅਠਵੰਜਾ ਲੱਖ ਵੋਟਰ, ਆਪਾਂ ਪਹਿਲਾਂ ਵੀ ਗੱਲ ਕਰਦੇ ਆਏ ਹਾਂ ਕਿ ਪੱਛਮੀ ਬੰਗਾਲ 'ਚ ਗੈਰ ਕਾਨੂੰਨੀ ਨੇ, ਜੇ ਪੰਜ ਸੂਬਿਆਂ 'ਚ ਇੱਕ ਕਰੋੜ ਵੋਟਰ ਗੈਰ ਕਾਨੂੰਨੀ ਹੈ ਤਾਂ ਕੀ ਫਿਰ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਵਾਜਬ ਨੇ ਜਨਾਬ? ਉਹਨਾਂ ਨੂੰ ਸਹੀ ਠਹਿਰਾਉਣਾ ਕਿ ਉਹ ਵੀ ਦੁਬਾਰਾ ਕਰਾਉਣੀਆਂ ਨੇ? ਪਰ ਇੱਥੇ ਕਹਿੰਦੇ ਅਗਲੀਆਂ ਚੋਣਾਂ ਲਈ ਤਿਆਰੀ ਹੈ ਕਿ ਹੁਣ ਪੱਛਮੀ ਬੰਗਾਲ 'ਚ ਅਗਲੀ ਚੋਣ ਆਵੇ, ਕੱਲ੍ਹ ਨੂੰ ਪੰਜਾਬ ਦੀ ਵਾਰੀ ਆਉਣੀ ਹੈ, ਪੰਜਾਬ 'ਚ ਵੀ ਸਤਾਈ ਚੋਣ ਆਉਣੀ ਹੈ, ਉਹ ਤੋਂ ਪਹਿਲਾਂ ਜਿਹੜੀ ਵੋਟ ਗਰੰਟਡ ਹੈ ਸਾਨੂੰ ਨਹੀਂ ਪੈਣੀ, ਉਹ ਕੱਟ ਦਿਓ। ਬਲਾਕ ਲੈਵਲ ਦੇ ਅਧਿਕਾਰੀ ਜਿਨ੍ਹਾਂ ਦੀ ਡਿਊਟੀਆਂ ਲਾਈਆਂ ਸੀ, ਉਹ ਤਣਾਅ 'ਚ ਖੁਦਕੁਸ਼ੀਆਂ ਕਰਦੇ ਰਹੇ। ਮਤਲਬ ਲਗਾਤਾਰ ਖੁਦਕੁਸ਼ੀਆਂ ਦੀ ਗਿਣਤੀ ਸਾਹਮਣੇ ਆਈ। ਉਸ ਤੋਂ ਬਾਅਦ ਉਹਨਾਂ ਦੇ ਕਈਆਂ ਦੇ ਇਹ ਵੀਡੀਓ, ਕਈਆਂ ਦੀਆਂ ਇਹ ਤਸਵੀਰਾਂ, ਕਈਆਂ ਦੇ ਮਾਪਿਆਂ ਦਾ ਪਤਨੀ ਦੇ ਬਿਆਨ ਕਿ ਉਹਨਾਂ ਤੇ ਦਬਾਅ ਸੀ ਵੀ ਕਿਆ ਵੋਟ ਤਾਂ ਕੱਟਣੀ ਉਹ ਕੱਟਣੀ ਆ, ਇਸ ਥਾਵਾਂ ਤੋਂ ਆਹ ਵੋਟਾਂ ਤਾਂ ਉਡਾਉਣੀਆਂ ਹੋਈਆਂ, ਚਾਹੇ ਉਹ ਘੱਟ ਗਿਣਤੀਆਂ ਦੀਆਂ ਹੋਣ, ਚਾਹੇ ਉਹ ਐਸ ਸੀ ਬੀ ਸੀ ਭਾਈਚਾਰੇ ਦੀਆਂ ਹੋਣ, ਹੈ ਨਾ, ਜਾਂ ਕਿਸੇ ਹੋਰ ਖਾਸ ਵਰਗ ਦੀਆਂ ਹੋਣ। ਇਸ ਤਰੀਕਾ ਕਰਨਾ ਅਪਣਾਉਣ ਦੀਆਂ ਖਬਰਾਂ ਉੱਥੋਂ ਵੀ ਆਉਂਦੀਆਂ ਰਹੀਆਂ। ਪਰ ਆ ਮੇਰੇ ਮੂਹਰੇ ਰਿਪੋਰਟ ਪਈ ਆ ਨਵੀਂ ਜੀ, ਪੰਜ ਸੂਬਿਆਂ ਦੀ। ਚੋਣ ਕਮਿਸ਼ਨ ਨੇ ਵਿਸ਼ੇਸ਼ ਸੋਧ ਐਸ I R ਦੇ ਤਹਿਤ ਤਿੰਨ ਰਾਜਾਂ ਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ, ਪੰਜ ਸੂਬੇ ਬਣ ਗਏ। ਕਹਿੰਦੇ ਵੋਟਰ ਸੂਚੀ ਦੀ ਖਰੜਾ, ਨਵਾਂ ਖਰੜਾ ਜਾਰੀ ਕੀਤਾ। ਇਸ ਸੂਚੀ ਵਿੱਚ ਕੁੱਲ ਬਾਰਾਂ ਕਰੋੜ ਬੱਤੀ ਲੱਖ ਵੋਟਰਾਂ ਦੇ ਨਾਮ ਸਾਹਮਣੇ ਆਏ ਨੇ। ਪੰਜ ਸੂਬਿਆਂ ਦੀ ਸੂਚੀ ਦੇ ਵਿੱਚ ਬਾਰਾਂ ਕਰੋੜ ਬੱਤੀ ਲੱਖ ਵੋਟਰ ਨਵੇਂ ਖਰੜੇ 'ਚ ਸਾਹਮਣੇ ਆਏ ਨੇ, ਪਰ ਪੁਰਾਣੀ ਵੋਟਰ ਸੂਚੀ ਦੇ ਵਿੱਚ ਇਹੀ ਗਿਣਤੀ ਤੇਰਾਂ ਕਰੋੜ ਛੱਤੀ ਲੱਖ ਸੀ। ਬਾਰਾਂ ਕਰੋੜ ਬੱਤੀ ਲੱਖ ਅੱਜ ਦੱਸ ਰਹੇ ਨੇ, ਜਦੋਂ ਕਿ ਗਿਣਤੀ ਤੇਰਾਂ ਕਰੋੜ ਛੱਤੀ ਲੱਖ ਸੀ। ਤੇਰਾਂ ਕਰੋੜ ਛੱਤੀ ਲੱਖ ਤੇ ਬਾਰਾਂ ਕਰੋੜ ਬੱਤੀ ਲੱਖ ਲਗਭਗ ਇੱਕ ਕਰੋੜ।
ਸੋ ਇੱਕ ਕਰੋੜ ਤੋਂ ਵੱਧ ਵੋਟ ਉੜ ਗਈ। ਹੁਣ ਇਹਦੇ ਵਿੱਚੋਂ ਹੀ ਮਤਲਬ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਨਵੇਂ ਵੋਟਰ ਸ਼ਾਮਲ ਨੇ, ਜਿਨ੍ਹਾਂ 'ਚ ਫਾਰਮ ਨੰਬਰ ਛੇ ਵੀ। ਕਹਿੰਦੇ ਪੱਛਮੀ ਬੰਗਾਲ ਦੇ ਵਿੱਚ ਸੱਤ ਪੁਆਇੰਟ ਛਿਆਸੀ ਕਰੋੜ ਵੋਟਰ ਮਤਲਬ ਸਨ, ਜਿਨ੍ਹਾਂ ਚੋਂ ਹੁਣ ਸੱਤ ਪੁਆਇੰਟ ਅੱਠ ਕਰੋੜ ਰਹਿ ਗਏ। ਹਾਂ, ਸੱਤ ਕਰੋੜ ਅੱਠ ਕਰੋੜ ਵੋਟਰ ਰਹਿ ਗਏ ਜੀ। ਕਹਿੰਦੇ ਇਹ ਛਿਆਸੀ ਕਰੋੜ ਦੇ ਕਰੀਬ ਵੋਟਰ ਸੀਗੇ ਕਹਿੰਦੇ ਇੱਥੇ। ਸੋ ਇੱਥੋਂ ਜਦੋਂ ਇਹ ਗੜਬੜ ਹੁੰਦੀ ਆ ਤਾਂ ਕਹਿੰਦੇ ਜੀ ਇੱਥੇ ਤਾਂ ਵੱਡਾ ਫਰਕ ਨਜ਼ਰ ਆ ਰਿਹਾ। ਸੋ ਜੇ ਇਹ ਵੋਟਰਾਂ ਦੀ ਗਿਣਤੀ ਘਟ ਰਹੀ ਹੈ ਇੰਜ ਛਿਆਸੀ ਤੋਂ ਮਤਲਬ ਕਿ ਘਟ ਕੇ ਅੱਠ ਕੁ ਤੇ ਰਹਿ ਗਈ, ਤਾਂ ਤਾਂ ਸੱਠ ਸੱਤਰ ਕਰੋੜ ਤਾਂ ਉਡਾਤੇ ਤੁਸੀਂ ਸਿੱਧੇ। ਸੱਠ ਸੱਤਰ ਲੱਖ ਵੋਟਰ ਪੱਛਮੀ ਬੰਗਾਲ ਜੋੜ ਗਏ। ਕੁੱਲ ਘਾਟਾ ਵਾਧਾ ਕਰਕੇ ਪੂਰਾ ਕਹਿੰਦੇ ਅਠਵੰਜਾ ਕੁ ਲੱਖ ਵੋਟਰ ਬਣਦਾ ਜੀ ਇਕੱਲੇ ਪੱਛਮੀ ਬੰਗਾਲ ਦਾ ਜਿਹੜਾ ਉਡਾਤਾ। ਸੋ ਪੱਛਮੀ ਬੰਗਾਲ ਦਾ ਇਸੇ ਤਰ੍ਹਾਂ ਬਾਕੀ ਥਾਵਾਂ ਦੇ ਉੱਤੇ ਗਿਣਤੀ ਘਟ ਕੇ ਕੁੱਲ ਇੱਕ ਕਰੋੜ ਤੇ ਗਈ ਹੈ। ਸੋ S I R S I R ਵਾਲਾ ਤਾਂ ਇਹ ਰਾਜ ਸਾਹਮਣੇ ਖੁੱਲਣ ਲੱਗਿਆ ਤੇ ਇਹਦੇ ਉੱਤੇ ਬਹਿਸ ਵੀ ਵੱਡੀ ਹੁੰਦੀ ਜਾ ਰਹੀ। ਇੱਕ ਪਾਸੇ ਨਰੇਗਾ ਦੇ ਖਿਲਾਫ, ਮਨਰੇਗਾ ਜਿਹੜੀ ਸੀਗੀ ਉਹਦੇ ਨਾਮ ਬਦਲੀ ਨੂੰ ਲੈ ਕੇ ਤੇ ਉਹਦੇ ਵਿੱਚ ਪਾਈਆਂ ਜਾ ਰਹੀਆਂ ਖਾਮੀਆਂ ਨੂੰ ਲੈ ਕੇ ਦੇਸ਼ ਪੱਧਰ ਤੇ ਅੱਜ ਪ੍ਰਦਰਸ਼ਨ, ਰੋਸ ਮੁਜ਼ਾਹਰੇ। ਕੁਝ ਧਿਰਾਂ ਦੇ ਵਿੱਚ ਉਹ ਵੀ ਦੇਖਦੀਆਂ ਕਿ ਜੇ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਬਾਹਰ ਨਿਕਲੀਆਂ, ਸ਼ਾਇਦ ਇਹ ਵੱਡਾ ਅੰਦੋਲਨ ਦਾ ਰੂਪ ਵੀ ਧਾਰ ਜਾਵੇ। ਤੇ ਉਧਰ ਇਹਦੇ ਵਿੱਚ ਐਸ I R ਦਾ ਜੇ ਮਾਮਲਾ ਜੁੜਿਆ ਤਾਂ ਇੱਕ ਹੋਰ ਵੱਡੀ ਚੁਣੌਤੀ ਸਰਕਾਰ ਲਈ ਖੜੀ ਹੋ ਸਕਦੀ ਹੈ। ਉਸ ਨਜ਼ਰੀਏ ਤੋਂ ਵੀ ਸਾਰੇ ਦੇਖ ਰਹੇ ਨੇ। ਸੋ ਇਸ ਲਈ ਸਥਿਤੀ ਕਾਫੀ ਤਣਾਅ ਵਾਲੀ ਹੈ ਜਨਾਬ ਇਹਨਾਂ ਸਾਰੇ ਪਹਿਲੂਆਂ 'ਚ।